A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਵਾਰਡ ਨੰਬਰ 15 ਦੇ ਵਿੱਚ ਜਿੱਥੇ ਕਿ ਸ਼ਨੀ ਦੇਵ ਮੰਦਿਰ ਹੈ, ਸੋ ਅੱਜ ਸ਼ਨੀ ਦੇਵ ਮਹਾਰਾਜ ਦਾ ਜਨਮ ਦਿਹਾੜਾ ਇੱਥੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਲੰਗਰ ਭੰਡਾਰੇ ਵੀ ਚੱਲ ਰਹੇ ਨੇ, ਕੀਰਤਨ ਵੀ ਚੱਲ ਰਹੇ ਨੇ ਤੇ ਅੱਜ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾਉਂਦੇ ਆ ਅਤੇ ਗੱਲਬਾਤ ਵੀ ਕਰਦੇ ਆ ਜੋ ਇੱਥੇ ਸੰਗਤਾਂ ਪਹੁੰਚੀਆਂ ਨੇ ਉਹਨਾਂ ਦੇ ਨਾਲ।
ਹਾਂਜੀ ਵੀਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਸ਼ਨੀ ਦੇਵ ਜੀ ਦੇ ਜਨਮ ਦਿਨ ਦੀਆਂ, ਤੇ ਬੜੀ ਧੂਮ-ਧਾਮ ਦੇ ਨਾਲ ਇੱਥੇ ਮਨਾਇਆ ਵੀ ਗਿਆ।
ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ। ਇਹ ਸ਼ਨੀ ਜੈਅੰਤੀ ਦੇ ਮੌਕੇ ਤੇ ਅਸੀਂ ਬੜੇ ਧੂਮ ਨਾਲ ਸ਼ਨੀ ਜੈਅੰਤੀ ਮਨਾਉਂਦੇ ਹਾਂ।
ਹਾਂਜੀ।
ਤਾਂ ਇਹਦੇ ਨਾਲ ਸਾਰੇ ਕਰਾਲੀ ਦੇ ਸ਼ਹਿਰ ਵਾਸੀ ਸਹਿਯੋਗ ਨਾਲ ਸਭ ਕੁਝ ਭੰਡਾਰਾ ਬਹੁਤ ਵਧੀਆ ਕਰਿਆ ਜਾਂਦਾ ਜੀ।
ਹਾਂਜੀ।
ਹਾਂਜੀ।
ਸੋ ਭੰਡਾਰੇ ਵੀ ਨਿਰੰਤਰ ਚੱਲ ਰਿਹਾ ਜੀ।
ਹਾਂਜੀ, ਭੰਡਾਰਾ ਤਾਂ ਸ਼ਨੀ ਦੀ ਕਿਰਪਾ ਨਾਲ ਕਹਿੰਦੇ ਸਾਡਾ ਭੰਡਾਰਾ ਕੋਈ ਬਰਕਤ ਤੇ ਬਰਕਤ ਆਈ ਹੈ, ਅੱਜ ਤੱਕ ਕਦੀ ਥੋੜ ਤਾਂ ਹੋਈ ਹੋਣੀ ਇਹਨਾਂ ਦੀ ਕਿਰਪਾ ਨਾਲ।
ਹਾਂਜੀ, ਹਾਂਜੀ, ਹਾਂਜੀ। ਸੋ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਹਾਂਜੀ।
ਹਾਂਜੀ, ਸੋ ਕੀਰਤਨ ਵੀ ਬਹੁਤ ਵਧੀਆ ਹੋਇਆ ਜੀ।
ਹਾਂਜੀ, ਹਾਂਜੀ, ਕਿਰਪਾ ਪ੍ਰਭੂ ਦੀ।
ਬੜੀਆਂ ਰੌਣਕਾਂ ਲੱਗੀਆਂ ਜੀ।
ਤੁਹਾਡੀ ਵੀ ਮਿਹਰਬਾਨੀ ਜੀ, ਜਿਹੜੇ ਆ ਕੇ ਸਾਰੀ ਕਰਾਲੀ ਨੂੰ ਸਾਡਾ ਦੱਸ ਦਿੰਦੇ ਵੀ ਤੇ ਕੀਰਤਨ ਹੋ ਰਿਹਾ ਜੀ, ਬਾਬੇ ਦਾ ਜਨਮ ਦਿਨ ਮਨਾ ਰਹੇ ਆ ਜੀ। ਠੀਕ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you ਜੀ, ਬਾਬਾ ਜੀ ਦਾ ਜਨਮ ਦਿਨ ਮਨਾਇਆ ਗਿਆ ਜੀ।
ਜਨਮ ਦਿਨ ਮਨਾਇਆ, ਬੜੀ ਧੂਮਧਾਮ ਨਾਲ ਜਨਮ ਦਿਨ ਮਨਾਇਆ ਗਿਆ ਅੱਜ। ਤੇ ਹਰ ਸਾਲ ਇੱਥੇ ਹੀ ਰੌਣਕ ਲੱਗਦੀ ਹੈ ਜੀ, ਕੀਰਤਨ ਹੁੰਦਾ, ਭੰਡਾਰਾ ਹੁੰਦਾ। ਭਗਵਾਨ ਸਾਨੂੰ ਇਸੇ ਤਰ੍ਹਾਂ ਸ਼ਕਤੀ ਦਿੱਤੇ, ਸ਼ਨੀ ਦੇਵ ਜੀ ਸਾਨੂੰ ਸ਼ਕਤੀ ਦੇਵੇ ਵੀ ਇਹ ਹਰ ਸਾਲ ਅਸੀਂ ਵੱਧ ਚੜ੍ਹ ਕੇ ਮਨਾਈਏ ਜਨਮ ਦਿਨ ਇਹਨਾਂ ਦਾ ਖੁਸ਼ੀਆਂ ਦੇ ਨਾਲ। ਹਾਂਜੀ।
ਹਾਂ ਬੀਬੀ ਜੀ ਜੈ।
ਸ਼ਨੀ ਦੇਵ ਮਹਾਰਾਜ ਕੀ ਜੈ। ਬਹੁਤ ਵਧੀਆ ਭੰਡਾਰਾ ਹੁੰਦਾ ਉਰੇ ਹਰ ਸਾਲ, ਐਨ ਵੱਧ ਚੜ ਕੇ, ਐਨ
ਜੀ
ਨੀਲਮ ਬੁਆ,
ਬਰਕਤ ਹੁੰਦੀ ਹੈ ਪੂਰੀ ਤਰ੍ਹਾਂ। ਪ੍ਰਮਾਤਮਾ ਹਰ ਸਾਲ ਇਸ ਤਰ੍ਹਾਂ ਹੀ ਕਰਦਾ ਰਹੇ।
ਸਾਡੇ ਅੰਦਰ ਨਾ ਬੈਗ ਪਿਆ ਪੀਲਾ
ਜੀ
ਬੋਲ ਸ਼ਨੀ ਦੇਵ ਮਹਾਰਾਜ ਕੀ।
ਜਿਹਾ ਲੈ ਕੇ।
ਜੈ।
ਸਹਿਯੋਗ ਕਰਦੇ ਆ ਜੀ, ਜਿੱਦਾਂ ਵੀ ਇਹ ਭੰਡਾਰਾ ਦੱਸੀਦਾ, ਸਾਡੇ ਨਾਲ ਉਗਰਾਹੀ ਵੀ ਕਰਦੇ ਆ, ਸਭ ਪਾਸੇ ਸਾਨੂੰ ਸਹਿਯੋਗ ਬਹੁਤ ਦਿੰਦੇ ਜੀ।
ਬਿਲਕੁਲ ਜੀ
ਇਹ ਢੋਲਕੀ ਮਾਸਟਰ ਹੈ ਸਾਡੇ ਜੀ।
ਜੀ। ਕੀਰਤਨ ਵੀ ਬਹੁਤ ਵਧੀਆ ਕਰਦੇ ਆ ਜੀ।
ਵੀਰ ਜੀ, ਸਾਡਾ ਫਰਜ਼ ਹੈ ਸ਼ਨੀ ਦੇਵ ਦੀ ਸੇਵਾ ਕਰਨੀ, ਸਾਡਾ ਫਰਜ਼ ਹੈ ਜੀ।
ਹਾਂਜੀ
ਅਸੀਂ ਸੇਵਾ ਕਰਦੇ ਰਹਾਂਗੇ।
ਹਾਂਜੀ
ਪ੍ਰਮਾਤਮਾ ਸਾਡੇ ਮੰਦਰ ਨੂੰ ਵਧੇ ਫੁੱਲੇ, ਹੋਰ ਤਰੱਕੀਆਂ ਤੇ ਲਿਆਵੇ।
ਜੀ।
ਆਓ ਭੈਣ ਜੀ।
ਸੋ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ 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 ਹਾਂਜੀ, ਬਹੁਤ ਬਹੁਤ ਮੁਬਾਰਕਾਂ। ਅੱਜ ਸ਼ਨੀ ਦੇਵ ਜੈਅੰਤੀ ਹੈ, ਸਭ ਨੂੰ ਬਹੁਤ ਬਹੁਤ ਵਧਾਈ ਹੋਵੇ।
ਹਾਂਜੀ ਹਾਂਜੀ।
ਹਾਂਜੀ ਹਾਂ, ਬਹੁਤ ਬਹੁਤ ਵਧਾਈ।
ਸੋ ਬਹੁਤ ਵਧੀਆ ਰੌਣਕਾਂ ਲਾਈਆਂ ਨੇ ਕੀਰਤਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਰੌਣਕਾਂ ਲਾਈਆਂ, ਸਾਰੀ ਸੰਗਤਾਂ ਪੂਰੀਆਂ ਪਹੁੰਚੀਆਂ ਐਨ।
ਹਾਂਜੀ
ਹਾਂਜੀ, ਸਭ ਨੇ ਬਹੁਤ ਖੁਸ਼ੀ ਤੇ ਮਨਾਇਆ।
ਇਹ ਅਲਕਾ ਗੋਇਲ ਜੀ ਸਾਡੇ।
ਹਾਂਜੀ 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 ਹਾਂਜੀ
ਹਾਂਜੀ, ਇਹ ਬਹੁਤ ਸੋਹਣੇ ਭਜਨ ਗਾਉਂਦੇ ਆ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ
ਹਾਂ
ਸਾਰੇ ਸਾਡੀ ਟੀਮ
ਕੀਰਤਨ।
ਹਾਂਜੀ, ਬਹੁਤ ਸਾਥ ਦਿੰਦੇ ਆ।
ਬਹੁਤ ਅੱਛੀ ਹੈ ਜੀ।
ਹਾਂਜੀ ਹਾਂ
ਸਾਡੀ ਟੀਮ ਸਾਰੀ ਬਹੁਤ ਅੱਛੀ ਗਾਉਂਦੇ, ਨਾਲ ਸਾਡੇ ਢੋਲਕੀ ਵਜਾਉਂਦੇ, ਨਾਲ ਸਾਡੇ ਨੱਚਦੇ ਵੀ ਹੈ।
ਜੀ, ਵਾਹ
ਸਾਰੇ ਰਲ ਮਿਲ ਕੇ, ਸਾਰੇ ਰਲ ਮਿਲ ਕੇ ਪ੍ਰੋਗਰਾਮ ਕਰਦੇ ਆ।
ਜੀ।
ਇਹ ਸਾਡੇ ਸ਼ਸ਼ੀ ਵਰਮਾ ਜੀ, ਇਹ ਵੀ ਸਾਡੇ ਨਾਲ ਬਹੁਤ ਸਹਿਯੋਗ ਕਰਦੇ
ਹਾਂਜੀ,
ਇਹ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ ਜੀ।
ਜੀ।
ਹਾਂਜੀ ਹਾਂਜੀ, ਇਹ ਤਾਂ
ਹਾਂਜੀ ਹਾਂ
thank you. ਨਹੀਂ ਨਹੀਂ, ਐਸਾ ਕੁਝ ਨਹੀਂ ਹੈ, ਸਾਰੇ ਨਾਲ ਰਲ ਮਿਲ ਕੇ ਹੀ ਹੁੰਦਾ ਹੈ, ਐਸਾ ਕੁਝ ਨਹੀਂ
ਭਜਨ ਐਨ ਵਧੀਆ ਬੋਲਦੇ ਆ, ਭਜਨ ਵਧੀਆ ਬੋਲਦੇ ਆ।
ਹਾਂਜੀ ਹਾਂਜੀ ਹਾਂਜੀ
ਹੈ। ਹਾਂਜੀ ਹਾਂ, ਸਾਰਿਆਂ ਨਾਲ ਰਲ ਮਿਲ ਕੇ।
ਅੱਜ ਤਾਂ ਭਰਜਾਈਆਂ ਨਾਲ ਹੈ ਜੀ,
ਹਾਂਜੀ ਹਾਂ,
ਜਿੱਥੇ ਭਰਜਾਈਆਂ ਉੱਥੇ ਭਰਾ ਵੀ।
ਵੀਰ ਜੀ, ਸਹੀ ਹੈ।
ਬਿਲਕੁਲ ਜੀ ਬਿਲਕੁਲ। ਸੋ ਜਦੋਂ ਕਿਤੇ ਭਜਨ ਕੋਈ ਅੜ ਜਾਂਦਾ ਤਾਂ ਇਹਨਾਂ ਵੱਲੋਂ ਚੱਕਿਆ ਜਾਂਦਾ।
ਗੱਲ ਸਹੀ ਹੈ।
Thank you, thank you,
ਹਾਂਜੀ ਹਾਂਜੀ ਹਾਂ
ਕੁਝ ਸਾਡੀ ਭੈਣ ਜੀਆਂ ਚਲੇ ਗਈਆਂ,
thank you. ਹਾਂਜੀ ਹਾਂ, ਤੁਸੀਂ ਬਹੁਤ ਮਾਣ ਕਰ ਰਹੇ।
ਹਾਂਜੀ,
ਗਰਮੀ ਹੈ ਕਰਕੇ, ਉਹਨਾਂ ਦਾ ਸਨਮਾਨ ਅਸੀਂ ਬਾਅਦ ਚੋਂ ਕਰਾਂਗੇ।
ਹਾਂ, ਬਾਅਦ ਚ ਕਰਾਂਗੇ।
ਠੀਕ ਹੈ ਜੀ। ਸੋ ਮੁਬਾਰਕਾਂ ਜੀ ਬਹੁਤ ਬਹੁਤ।
ਸਭ ਦਾ ਸਾਥ ਹੈ, ਸਭ ਕੇ ਸਹਿਯੋਗ ਨਾਲ ਹੋਇਆ ਹੈ, ਇਕੱਲਾ ਕੋਈ ਕੁਝ ਨਹੀਂ ਕਰ ਸਕਦਾ।
ਹਾਂਜੀ
ਹਾਂਜੀ ਹਾਂ, ਸਭ ਕੇ ਸਹਿਯੋਗ ਤੇ ਹੈ।
ਜੀ,
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜਿਹੜੇ ਆ ਕੇ ਰੌਣਕ
thank you
ਹਾਂ
ਲਾ ਦੇ।
ਜੀ, thank
ਬਿਲਕੁਲ, ਜਿਹੜੇ ਅੱਧੇ ਬੁਲਾਵੇ ਤੇ ਆਉਂਦੇ ਆ, ਤੁਸੀਂ ਨਾਲੇ ਪ੍ਰਸ਼ਾਦ ਛਕ ਕੇ ਜਾਣਾ ਹੁਣ। ਪ੍ਰਸ਼ਾਦ, ਹਾਂ
ਮੈਂ ਤਾਂ ਆਪ ਹੁਣ ਕਹਿ
ਜੀ ਜੀ,
ਹਾਂ, ਪ੍ਰਸ਼ਾਦ ਲੈ ਕੇ ਜਾਣਾ ਹੁਣ ਤੁਸੀਂ।
ਕੇ ਹਟੀ ਹਾਂ ਇਹਨਾਂ ਨੂੰ।
thank you.
ਠੀਕ ਹੈ ਜੀ। ਬੋਲ ਸ਼ਨੀਦੇਵ ਮਹਾਰਾਜ ਕੀ ਜੈ, ਬੋਲ ਬਾਂਕੇ ਬਿਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਨਸਾ ਦਾਤੀ ਦਾ।